ਤੁਸੀਂ ਦੇਖ ਰਹੇ ਹੋ Dainik Savera. ਅਸੀਂ ਖੜੇ ਹਾਂ ਸ਼੍ਰੀ ਕੇਸਗੜ੍ਹ ਸਾਹਿਬ, ਜਿੱਥੇ ਸੰਗਤਾਂ ਵੱਲੋਂ ਬਹੁਤ ਤਰ੍ਹਾਂ ਦੇ ਜਿਹੜੇ ਸਟਾਲ ਲਾਏ ਗਏ ਆ। ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਸਟਾਲ ਜ਼ਰੂਰ ਦਿਖਾਏ ਜਾਣ, ਜਿਸ ਤਰੀਕੇ ਨਾਲ ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਕਿਤਾਬਾਂ ਗੁਰਮਤਿ ਗਿਆਨ ਸਭਾ ਵੱਲੋਂ ਇੱਕ ਪੇਪਰ ਕਰਵਾਏ ਜਾ ਰਹੇ ਆ। ਉੱਥੇ ਨਾਲ ਦੀ ਨਾਲ ਹੀ ਮੈਂ ਗੱਲ ਕਰਾਂਗਾ ਤੇ ਇੱਥੇ ਮੈਡੀਕਲ ਕੈਂਪ ਵੀ ਜਿਹੜੇ ਉਹ ਫ੍ਰੀ ਦੇ ਵਿੱਚ ਲਗਾਏ ਗਏ ਆ। ਸੋ ਕਿਡਨੀ ਦੇ ਸਪੈਸ਼ਲ ਡਾਕਟਰ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਜਿਹੜੇ ਮੈਡੀਕਲ ਕੈਂਪ ਇੱਥੇ ਲਗਵਾਏ ਗਏ ਨੇ, ਉਹ ਕਿਹੜੇ ਲੋਕ ਜਿਹੜੇ ਆ ਉਹ ਫਾਇਦਾ ਲੈ ਸਕਦੇ ਨੇ।
ਇਹਦੇ ਵਿੱਚ ਯਾਨੀ ਕਿ ਕੈਂਸਰ ਦਾ ਵੀ ਇਲਾਜ ਹੈਗਾ ਆ, ਕਿਡਨੀ ਦਾ ਵੀ ਇਲਾਜ ਹੈਗਾ ਆ, ਠੀਕ ਹੈ। ਬਾਕੀ ਹੋਰ ਜਨਰਲ ਪ੍ਰੋਬਲਮ ਹਰ ਤਰ੍ਹਾਂ ਦੀ ਜਿੱਦਾਂ ਦੀਆਂ ਵੀ ਹੈਗੀਆਂ, ਉਹ ਸਾਰੀਆਂ ਹੀ ਯਾਨੀ ਕਿ ਦੇਖੀਆਂ ਜਾਂਦੀਆਂ। ਇਹਦੇ ਵਿੱਚ ਕੁਛ ਮੈਡੀਸਨ ਯਾਨੀ ਇਹਦੇ ਵਿੱਚ ਜ਼ਿਆਦਾ ਫ੍ਰੀ ਦਿੱਤੀਆਂ ਜਾ ਰਹੀਆਂ ਆ ਪੇਸ਼ੈਂਟ ਨੂੰ, ਜਿਨ੍ਹਾਂ ਨੂੰ ਵੀ ਕਿੱਦਾਂ ਜਿੱਦਾਂ ਦੀ ਕਿਸੇ ਨੂੰ ਲੋੜ ਪੈਂਦੀ ਹੈ, ਉਸ ਹਿਸਾਬ ਨਾਲ। ਇਹ ਹੈਗੀ ਇਲੈਕਟ੍ਰੋ ਹੋਮੋਪੈਥੀ ਮੈਡੀਸਨ ਹਸਪੀਟਲ ਹੈਗਾ ਆ, ਹਵੇਲੀ ਦੇ ਓਪੋਜ਼ਿਟ ਹੈ, ਅਮਨ ਕੈਂਸਰ ਹਸਪੀਟਲ ਦੇ ਨਾਮ 'ਤੇ ਹੈ ਉਹਨਾਂ ਦਾ। ਇਹ ਹਵੇਲੀ ਜਲੰਧਰ ਦੇ ਵਿੱਚ, ਹਾਂਜੀ।
ਸੋ ਦੇਖ ਸਕਦੇ ਹੋ ਕਿ ਜਲੰਧਰ ਤੋਂ ਆਣ ਕੇ ਇੱਥੇ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਸੇਵਾ ਕਰ ਰਹੇ ਨੇ, ਜਿੱਥੇ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਜਿਨ੍ਹਾਂ ਦਾ ਲੱਖਾਂ ਰੁਪਏ ਦੇ ਵਿੱਚ ਖਰਚਾ ਆ ਜਾਂਦਾ। ਸੋ ਬਹੁਤ ਸੰਗਤਾਂ ਵੱਲੋਂ ਜਿਹੜਾ ਵਾ ਇੱਥੇ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਵਾ, ਨਾਲ ਦੀ ਨਾਲ ਹੀ ਹਰ ਤਰ੍ਹਾਂ ਦੀ ਫੈਸਿਲਿਟੀ ਦੇਣ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਗਈ ਆ। ਕੈਂਪ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮਤਿ ਗਿਆਨ ਸਭਾ ਨਰਾਇਣਗੜ੍ਹ ਛੇਹਰਟਾ ਦੀ ਇਹ ਸਭਾ ਵੱਲੋਂ ਸਮੂਹ ਸੰਗਤ ਨੂੰ ਹੋਲੇ ਮਹੱਲੇ ਦੀ ਲੱਖ ਲੱਖ ਵਧਾਈ ਹੋਵੇ। ਅਸੀਂ ਇੱਥੇ ਜੋ ਉਪਰਾਲਾ ਕੀਤਾ ਹੋਇਆ ਹੈ, ਜੋ ਵੀ ਸੰਗਤ ਇੱਥੇ ਆਉਂਦੀ ਹੈ, ਉਹਨਾਂ ਨੂੰ ਗੁਰ ਇਤਿਹਾਸ ਤੋਂ, ਇਸ ਦਿਨ ਦੇ ਮਹਾਤਮ ਤੋਂ ਜਾਣੂ ਕਰਾਉਣ ਦੇ ਲਈ, ਤਾਂ ਜੋ ਜਿਹੜੇ ਵੀ ਇੱਥੇ ਬੱਚੇ, ਨੌਜਵਾਨ, ਬੀਬੀਆਂ ਇੱਥੇ ਆ ਰਹੀਆਂ, ਉਹਨਾਂ ਨੂੰ ਪਤਾ ਲੱਗੇ ਇਸ ਦਿਨ ਦਾ ਕੀ ਮਹਾਤਮ ਹੈ, ਗੁਰੂ ਸਾਹਿਬ ਸਾਨੂੰ ਕੀ ਉਪਦੇਸ਼ ਦੇ ਰਹੇ ਹਨ ਤੇ ਸਾਨੂੰ ਕਿਸ ਤਰ੍ਹਾਂ ਇਹਨਾਂ ਤਿਉਹਾਰਾਂ ਨੂੰ ਮਨਾਉਣਾ ਚਾਹੀਦਾ ਹੈ। ਕਿਉਂਕਿ ਜੇ ਜੇਕਰ ਅਸੀਂ ਗੁਰੂ ਆਸ਼ੇ ਅਨੁਸਾਰ ਇਹਨਾਂ ਤਿਉਹਾਰਾਂ ਨੂੰ ਮਨਾਵਾਂਗੇ ਤੇ ਜੋ ਗੁਰੂ ਸਾਹਿਬ ਨੇ ਸਾਨੂੰ ਬਖਸ਼ਿਸ਼ਾਂ ਦਿੱਤੀਆਂ ਨੇ, ਉਹ ਹੁਣ ਦੇ ਸਮੇਂ ਦੇ ਵਿੱਚ ਵੀ ਅਸੀਂ ਉਹਨਾਂ ਤੋਂ ਫਲੀਭੂਤ ਹੋ ਕੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਜੋ ਭਵਿੱਖ ਹੈ, ਜੋ ਪਨੀਰੀ ਹੈ, ਉਹਨੂੰ ਸਾਂਭ ਸਕਦੇ ਹਾਂ।
ਸੋ ਸਾਡੇ ਨਾਲ ਨੇ ਇੱਕ ਹੋਰ ਵੀਰ ਜੀ, ਜਿਨ੍ਹਾਂ ਕੋਲ ਵੀ ਆਪਾਂ ਜਾਣਕਾਰੀ ਲਵਾਂਗੇ ਕਿ ਬੱਚਿਆਂ ਨੂੰ ਕਿਸ ਤਰੀਕੇ ਦੇ ਨਾਲ ਗੁਰਮਤਿ ਦੇ ਨਾਲ ਜੋੜਿਆ ਜਾ ਰਿਹਾ ਵਾ। ਆਪਾਂ ਗੱਲਬਾਤ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮਤਿ ਗਿਆਨ ਸਭਾ ਨਰਾਇਣਗੜ੍ਹ ਛੇਹਰਟਾ ਜੀ ਵੱਲੋਂ ਅਸੀਂ ਇੱਕ ਬੱਚਿਆਂ ਦਾ ਮਤਲਬ ਹੋਲੇ ਮਹੱਲੇ ਤੇ ਸੰਬੰਧ ਦੇ ਵਿੱਚ ਜਿੰਨੀ ਸੰਗਤ ਆਈ ਆ, ਜੀ ਆਇਆਂ ਨੂੰ, ਧੰਨਵਾਦ ਹੈ ਉਹਨਾਂ ਦਾ ਜਿਨ੍ਹਾਂ ਨੇ ਕੀਮਤੀ ਸਮਾਂ ਕੱਢ ਕੇ ਇੱਥੇ ਆ ਕੇ ਸਾਡੇ ਸਟਾਲ ਤੇ ਪਹੁੰਚ ਕੇ ਆਪਣਾ ਇੱਕ ਪੇਪਰ ਜਿਹੜਾ ਵਾ ਗੁਰਮਤਿ ਗਿਆਨ ਹੋਲਾ ਮਹੱਲਾ ਕਿਉਂ ਮਨਾਇਆ ਜਾ ਰਿਹਾ, ਕਿਉਂ ਗੁਰੂ ਗੋਬਿੰਦ ਸਿੰਘ ਜੀ ਹੋਲਾ ਮਹੱਲਾ ਕਿਉਂ ਬਣਾਇਆ, ਉਹਦੇ ਸੰਬੰਧ ਦੇ ਵਿੱਚ ਅਸੀਂ ਇੱਕ ਪੇਪਰ ਤਿਆਰ ਕੀਤਾ। ਉਹਦਾ ਅਸੀਂ ਟਿਕ ਮਾਰਕ ਰੱਖਿਆ, ਤੀਹ ਕੁਐਸਚਨ ਹੈ ਉਹਦੇ ਵਿੱਚ। ਉਹਦੇ ਸਬੰਧ ਦੇ ਵਿੱਚ ਅਸੀਂ ਸਾਰਿਆਂ ਬੱਚਿਆਂ ਕੋਲੋਂ, ਮਤਲਬ ਜਿਨ੍ਹਾਂ ਕੋਲ ਪੇਪਰ ਲਿਆ, ਜਿਨ੍ਹਾਂ ਨੇ ਦਿੱਤੇ ਆ, ਉਹਨਾਂ ਨੂੰ ਅਸੀਂ ਮੈਡਲ ਵੀ ਪ੍ਰਦਾਨ ਕੀਤੇ ਆ ਤੇ ਬਹੁਤ ਉਤਸ਼ਾਹ ਮਿਲਿਆ ਸਾਨੂੰ। ਸਭ ਤੋਂ ਵਧੀਆ ਉਪਰਾਲਾ ਇਹ ਗੁਰਮਤਿ ਗਿਆਨ ਸਭਾ ਦਾ ਵਾ ਤੇ ਚੜ੍ਹਦੀ ਕਲਾ ਚ ਰਵੇ, ਅਸੀਂ ਅਰਦਾਸ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਇਸ ਚੀਜ਼ ਤੋਂ ਬੱਚਿਆਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਮਿਲ ਰਿਹਾ ਵਾ। ਵੇਖਿਆ ਜਾ ਰਿਹਾ ਹੈ ਕਿ ਜਿੱਥੇ ਬੱਚਿਆਂ ਨੇ ਜਿਹੜੇ ਸਵਾਲਾਂ ਦੇ ਜਵਾਬ ਸੀ, ਜਿਹੜੇ ਆਨਸਰ ਦਿੱਤੇ ਆ, ਉਹਨਾਂ ਵਿੱਚ ਮੈਡਲ ਦੇ ਨਾਲ ਸਨਮਾਨਿਤ ਕੀਤਾ ਗਿਆ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।